ਆਪਰੇਸ਼ਨ ਸਿੰਧੂ: ਈਰਾਨ ਤੋਂ ਹੁਣ ਤੱਕ 1117 ਭਾਰਤੀਆਂ ਦੀ ਸੁਰੱਖਿਅਤ ਵਾਪਸੀ ਕੀਤੀ ਗਈ। ਈਰਾਨ ਇਜ਼ਰਾਈਲ ਟਕਰਾਅ ਦੇ ਵਿਚਕਾਰ ਆਪਰੇਸ਼ਨ ਸਿੰਧੂ ਤਹਿਤ ਹੁਣ ਤੱਕ ਕੁੱਲ 1117 ਭਾਰਤੀਆਂ ਨੂੰ ਕੱਢਿਆ ਗਿਆ ਹੈ। ਮਸ਼ਹਦ ਤੋਂ ਇੱਕ ਹੋਰ ਜਹਾਜ਼ ਸ਼ਨੀਵਾਰ ਰਾਤ 11:30 ਵਜੇ 290 ਨਾਗਰਿਕਾਂ ਨੂੰ ਲੈ ਕੇ ਨਵੀਂ ਦਿੱਲੀ ਪਹੁੰਚਿਆ। ਇਸ ਤੋਂ ਪਹਿਲਾਂ 310 ਨਾਗਰਿਕਾਂ ਦਾ ਇੱਕ ਜੱਥਾ ਸ਼ਾਮ ਨੂੰ 4:30 ਵਜੇ ਰਾਜਧਾਨੀ ਪਹੁੰਚਿਆ। ਆਪਰੇਸ਼ਨ ਸਿੰਧੂ ਦੀ ਵਰਤਮਾਨ ਸਥਿਤੀ: ਮਸ਼ਹਦ ਤੋਂ ਇੱਕ ਵਿਸ਼ੇਸ਼ ਉਡਾਣ ਐਤਵਾਰ ਰਾਤ ਨੂੰ 290 ਭਾਰਤੀ ਨਾਗਰਿਕਾਂ ਦੇ ਨਾਲ ਦਿੱਲੀ ਵਾਪਸ ਆਈ ਤੇ ਹੁਣ ਤੱਕ ਪੂਰੀ ਪ੍ਰਕਿਰਿਆ ਦੇ ਵਿੱਚ ਕੁੱਲ 1117 ਭਾਰਤੀ ਸੁਰੱਖਿਅਤ ਵਾਪਸ ਭਾਰਤ ਆ ਚੁੱਕੇ ਨੇ। ਆਪਰੇਸ਼ਨ ਸਿੰਧੂ 18 ਜੂਨ 2025 ਨੂੰ ਸ਼ੁਰੂ ਕੀਤਾ ਗਿਆ ਸੀ। ਹੁਣ ਤੱਕ ਕੌਣ ਵਾਪਸ ਆ ਸਕਿਆ ਹੈ? ਵਾਪਸ ਲਿਆਂਦੇ ਜਾਣ ਵਾਲੇ ਸਭ ਤੋਂ ਪਹਿਲਾਂ 110 ਮੈਡੀਕਲ ਵਿਦਿਆਰਥੀ ਸਨ, ਜੋ ਕਿ ਤੁਰਕਮੇਨਿਸਤਾਨ ਰਾਹੀਂ ਵਾਪਸ ਆਏ ਸਨ। 20 ਜੂਨ ਦੀ ਰਾਤ ਨੂੰ 407 ਨਾਗਰਿਕ ਦੋ ਉਡਾਣਾਂ ਰਾਹੀਂ ਭਾਰਤ ਪਹੁੰਚੇ। ਇਸ ਤੋਂ ਬਾਅਦ 290 ਲੋਕ, ਜਿਨ੍ਹਾਂ ਵਿੱਚ ਬਹੁਤ ਸਾਰੇ ਕਸ਼ਮੀਰੀ ਵਿਦਿਆਰਥੀ ਵੀ ਸ਼ਾਮਿਲ ਸਨ, ਰਾਤ ਨੂੰ 10:30 ਵਜੇ ਦੀ ਉਡਾਣ ਵਿੱਚ ਦਿੱਲੀ ਵਾਪਸ ਆਏ ਤੇ 117 ਨਾਗਰਿਕ ਸ਼ੁੱਕਰਵਾਰ ਦੇਰ ਰਾਤ ਇੱਕ ਹੋਰ ਉਡਾਣ ਦੇ ਵਿੱਚ ਦਿੱਲੀ ਵਾਪਸ ਆਏ। ਵਾਪਸ ਆਉਣ ਵਾਲਿਆਂ ਨੇ ਕਿਹਾ ਕਿ ਈਰਾਨ ਦੇ ਵਿੱਚ ਸੁਰੱਖਿਆ ਸਥਿਤੀ ਬਹੁਤ ਵਿਗੜ ਗਈ ਹੈ ਤੇ ਹਰ ਰੋਜ਼ ਮਿਜ਼ਾਈਲ ਹਮਲਿਆਂ ਦੇ ਖਤਰੇ ਸਨ। ਬਿਜਲੀ ਅਤੇ ਇੰਟਰਨੈਟ ਕੱਟ ਅਕਸਰ ਲੱਗਦੇ ਸਨ, ਜਿਸ ਦੇ ਨਾਲ ਸਥਿਤੀ ਗੰਭੀਰ ਹੋ ਗਈ ਸੀ।